ICICI bank ਦੀ ਬ੍ਰਾਂਚ ਬਲਾਚੌਰ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਬੈਂਕ ਦੇ ਸਿਕਿਉਰਿਟੀ ਗਾਰਡ ਅਤੇ ਪੁਲਿਸ ਦੀ ਮੁਸਤੈਦੀ ਕਰਕੇ ਖਾਲੀ ਹੱਥ ਵਾਪਸ ਜਾਣਾ ਪਿਆ। ਬੈਂਕ ਦੇ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਬੀਤੀ ਰਾਤ 2 ਵਜੇ ਦੇ ਕਰੀਬ ਮੋਟਰਸਾਈਕਲ ਤੇ ਚੋਰ ਆਏ ਅਤੇ ਸ਼ਟਰ ਨੂੰ ਲੱਗੇ ਹੋਏ ਤਾਲੇ ਨੂੰ ਤੋੜਨ ਲੱਗੇ ਤਾਂ ਉਸਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਅਤੇ ਮੌਕੇ ਤੇ ਪੁਲਿਸ ਪਾਰਟੀ ਦੀ ਟੀਮ ਪਹੁੰਚੀ, ਜਿਸ ਤੋਂ ਬਾਅਦ ਚੋਰ ਮੌਕਾ ਦੇਖ ਕੇ ਉੱਥੋਂ ਫਰਾਰ ਹੋ ਗਏ। ਇਸ ਮੌਕੇ ਸਬ ਇੰਸਪੈਕਟਰ ਸਤਨਾਮ ਸਿੰਘ ਥਾਣਾ ਸਿਟੀ ਬਲਾਚੌਰ ਨੇ ਕਿਹਾ ਕਿ ਜਲਦ ਹੀ ਚੋਰ ਪੁਲਿਸ ਦੇ ਅੜਿੱਕੇ ਹੋਣਗੇ।
ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਸਿੰਘ ਹੈ ਜੀ ਨਾਮ ਮੇਰਾ।
ਇਹ ਕਿਹੜਾ ਬੈਂਕ ਹੈ ਜੀ?
ICICI bank Balachaur ਹੈ ਜੀ। ਮੈਂ ਮਾਡਰਨ ਵੀ ਸਿਕਿਉਰਿਟੀ ਦੇ ਵਿੱਚ MSF ਦੇ ਵਿੱਚ ਜੋਬ ਕਰ ਰਿਹਾ ਅਤੇ ਰਾਤ ਤਕਰੀਬਨ 2 ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਸੀ ਅਤੇ ਕਿਉਂਕਿ ਸਾਡਾ ਕੰਮ ਗਾਰਡ ਦਾ ਹੁੰਦਾ, ਸੋ ਇਸ ਕਰਕੇ ਸਾਨੂੰ ਅਲਰਟ ਰਹਿਣਾ ਪੈਂਦਾ। ਜਿੱਦਾਂ ਹੀ ਉਹਨਾਂ ਨੇ ਆ ਕੇ ਜਿੰਦੇ ਭੰਨੇ ਆ, ਭੰਨਣ ਦੀ ਪਹਿਲਾਂ ਉਹਨਾਂ ਨੇ ਜਿੰਦੇ ਭੰਨੇ ਅਤੇ ਤੁਰੰਤ ਅਸੀਂ ਹਰਕਤ ਦੇ ਵਿੱਚ ਆ ਕੇ ਅਸੀਂ ਆਪਣੀ ਕੰਪਨੀ ਨੂੰ ਜਿਹੜਾ ਆ ਸੁਚੇਤ ਕੀਤਾ ਅਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਸ਼ਟਰ ਚੱਕਿਆ ਆ ਅਤੇ ਨਾਲ ਦੀ ਨਾਲ ਅਸੀਂ ਜਿਹੜਾ ਆ ਪੁਲਿਸ ਨੂੰ ਇਨਫੋਰਮ ਕਰਕੇ ਇੱਥੋਂ ਬਾਹਰ ਆ ਗਏ ਅਤੇ ਇਸ ਤੋਂ ਭੱਜ ਗਏ ਸੀ, ਜਿਹਦੇ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਇਹ ATM ਵਾਲੇ ਪਾਸੇ ਤੇ ਵੜਨ ਦੀ ਕੋਸ਼ਿਸ਼ ਕੀਤੀ ਸੀ?
ਨਹੀਂ ਨਹੀਂ, ਉਹਨਾਂ ਨੇ ਬੈਂਕ ਵਾਲੇ ਪਾਸੇ ਵੜਨ ਦੀ ਕੋਸ਼ਿਸ਼ ਕੀਤੀ। ਮੇਰੀ ਡਿਊਟੀ ATM ਦੇ ਵਿੱਚ ਹੁੰਦੀ ਹੈ, ਹਾਂਜੀ, ਸਿਕਿਉਰਿਟੀ ਦੀ।
ਬਚਾਇਆ?
ਬਚਾਅ, ਹਾਂਜੀ, ਬਚਾਅ ਹੋ ਗਿਆ ਜੀ। ਅਤੇ ਜਿੱਦਾਂ ਉਹਨਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ, ਨਾਲੇ ਅਸੀਂ ਹਰਕਤ ਦੇ ਵਿੱਚ ਆ ਗਏ ਅਤੇ ਇਸ ਕਰਕੇ ਉਹ ਚੋਰ ਭੱਜ ਗਏ ਜੀ। ਅਤੇ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵੀ ਤੁਰੰਤ ਜਿਹੜੀ ਹੈ 2-3 ਮਿੰਟ ਦੇ ਵਿੱਚ ਵਿੱਚ ਪੁਲਿਸ ਵੀ ਇੱਥੇ ਪਹੁੰਚ ਗਈ ਸੀ।
15 ਅਗਸਤ ਦੀ ਡਿਊਟੀਆਂ ਦੇ ਸੰਬੰਧੀ ਚੈਕਿੰਗ ਸੰਬੰਧੀ ਮੈਂ ਖੁਦ ਆਪ ਹੀ ਬਾਹਰ ਸੀ ਤੇ ਮੇਰੀ ਆਲਰੇਡੀ ਜਿਹੜੀਆਂ ਪੈਟਰੋਲਿੰਗ ਹੈ ਉਹ ਲਗਾਤਾਰ ਬਲਾਚੌਰ ਦੇ ਏਰੀਆ ਵਿੱਚ ਗਸ਼ਤ ਕਰ ਰਹੀਆਂ ਸੀ ਤੇ ਰਾਤ ਸਾਨੂੰ 2 ਵਜੇ, ਦੋ ਸਵਾ ਦੋ ਦੇ ਕਰੀਬ ਇੱਕ ਫੋਨ ਜਿਹੜਾ ਮੌਸੂਲ ਹੋਇਆ ਸੀਗਾ, ਪਿੱਛੇ ਦੇ ਗਾਰਡ ਮੁੰਡਾ ਲੱਗਾ ਹੋਇਆ ਲਵਪ੍ਰੀਤ, ਕਿ ਸਾਡੀ ਬੈਂਕ ਦੇ ਸ਼ਟਰ ਨਾਲ ਕੋਈ ਬੰਦਾ ਛੇੜਛਾੜ ਕਰ ਰਿਹਾ ਸੱਬਲ ਦੇ ਨਾਲ। ਤੇ ਤੁਰੰਤ ਅਸੀਂ ਬਿਨਾਂ ਦੇਰੀ ਜਸਟ 2 ਮਿੰਟ ਦੇ ਵਿੱਚ ਵਿੱਚ ਹੀ ਅਸੀਂ ਬਾਹਰ ਹੀ ਸੀਗੇ ਤੇ ਇੱਥੇ ਬੈਂਕ ਤੇ ਪਹੁੰਚੇ ਤੇ ਲਵਪ੍ਰੀਤ ਮੂਹਰੇ ਗਾਰਡ ਜਿਹੜਾ ਖੜਾ ਮਿਲਿਆ ਤੇ ਜਿਸ ਨੇ ਸਾਨੂੰ ਸਾਰੀ ਘਟਨਾ ਬਾਰੇ ਦੱਸਿਆ ਕਿ ਬਾਈਕ ਸਵਾਰ ਦੋ ਆਏ ਸੀਗੇ, ਲੜਕੇ ਸੀਗੇ, ਜਿਨ੍ਹਾਂ ਨੇ ਜਿਹੜੇ ਆਏ, ਜਿਨ੍ਹਾਂ ਕੋਲ ਸੱਬਲ ਟਾਈਪ ਦਾ ਕੋਈ ਹਥਿਆਰ ਸੀਗਾ, ਉਹ ਮੌਕੇ ਤੇ ਛੱਡ ਗਏ।
ਤੇ ਰੌਲਾ ਪਾਉਣ ਨਾਲ ਉਹ ਜਿਹੜੇ ਪਹਿਲਾਂ ਸਿਆਣਾ ਪੰਪ ਦੀ ਸਾਈਡ ਨੂੰ ਮੋਟਰਸਾਈਕਲ ਸਟਾਰਟ ਕਰਕੇ ਭੱਜ ਗਏ ਤੇ ਫਿਰ ਉਹ ਦੁਬਾਰਾ ਉਧਰੋਂ ਵਾਪਸ ਆ ਕੇ ਤੇ ਮੇਨ ਚੌਕ ਤੋਂ ਪਹਿਲਾਂ ਜਿਹੜੀ ਗਲੀ ਆਉਂਦੀ ਹੈ ਕਚਹਿਰੀਆਂ ਨਾਲ ਦੀ, ਮਹਿੰਦੀਪੁਰ ਸਾਈਡ ਜਾ ਰਹੀ ਹੈ, ਉਧਰ ਨੂੰ ਬਾਈਕ ਤੇ ਸਵਾਰ ਹੋ ਕੇ ਬੜੀ ਤੇਜ਼ ਰਫ਼ਤਾਰ ਨਿਕਲ ਗਏ। ਤੇ ਰਾਤ ਹਨੇਰਾ ਹੋਣ ਕਰਕੇ ਕਾਫੀ ਅਸੀਂ ਉਹਨਾਂ ਦਾ ਪਿੱਛਾ ਕੀਤਾ, ਲੇਖਾ ਚੌਂਕ ਤੱਕ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਵੀ ਕੋਈ ਉਹਨਾਂ ਦਾ ਕੋਈ ਕਲੂ ਲੱਗ ਸਕੇ, ਪਰ ਨਹੀਂ ਲੱਗ ਸਕਿਆ। ਤੇ ਪਰ ਇਹ ਆ ਵੀ ਇਹ ਹੈਪਨਿੰਗ ਥੋੜੀ ਹੋਣ ਤੋਂ ਬਚਾਅ ਹੋ ਗਿਆ।
ਉਮੀਦ ਹੈ ਚੋਰ ਫੜੇ ਜਾਣਗੇ ਜਲਦੀ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਜਲਦੀ ਨੱਥ ਪਾਈ ਜਾ ਸਕੇ।